ਸਤਿ ਸ਼੍ਰੀ ਅਕਾਲ, R P D ਚੌਵੀ ਤੁਸੀਂ ਦੇਖ ਰਹੇ ਹੋ, ਮੈਂ ਹਾਂ ਸਾਰਿਕਾ ਅਟਵਾਲ, ਹਾਜ਼ਰ ਹਾਂ ਪ੍ਰੋਗਰਾਮ ਵਿਚਾਰ ਵਟਾਂਦਰਾ ਲੈ ਕੇ। ਸਾਡੇ ਨਾਲ ਦੇ ਖਾਸ ਪੱਤਰਕਾਰ ਡਾਕਟਰ ਸੁਰਿੰਦਰਪਾਲ ਜੀ, ਨਮਸਕਾਰ ਕਰਦੇ ਹਾਂ।
ਬਹੁਤ ਧੰਨਵਾਦ ਜੀ, ਸਤਿ ਸ੍ਰੀ ਅਕਾਲ।
ਜੀ, ਮੁੱਖ ਖਬਰਾਂ ਲੈ ਕੇ ਗੱਲਬਾਤ ਕਰਦੇ ਹਾਂ। ਪਹਿਲੀ ਮੁੱਖ ਖਬਰ ਤੇ ਗੱਲ ਕਰਨ ਲੱਗੇ ਹਾਂ, ਬੀਤੇ ਦਿਨੀ ਜਲੰਧਰ ਸਿਵਲ ਹਸਪਤਾਲ ਦੇ ਵਿੱਚ ਇੱਕ ਦੁਖਦਾਈ ਖਬਰ ਵਾਪਰੀ ਸੀਗੀ। ਆਕਸੀਜਨ ਪਲਾਂਟ ਦੇ ਵਿੱਚ ਖਰਾਬੀ ਆਉਣ ਦੇ ਕਰਕੇ ਤਿੰਨ ਮੌਤਾਂ ਹੋ ਗਈਆਂ ਸੀ, ਜਿਸ ਤੋਂ ਬਾਅਦ ਹੁਣ ਪੰਜਾਬ ਸਰਕਾਰ ਨੇ ਇੱਕ ਵੱਡੀ ਕਾਰਵਾਈ ਕੀਤੀ ਹੈ। ਉਹਨਾਂ ਨੇ ਮੈਡੀਕਲ ਸੁਪਰਡੈਂਟ ਸਮੇਤ ਤਿੰਨ ਡਾਕਟਰਾਂ ਨੂੰ ਮੁਅੱਤਲ ਕਰ ਦਿੱਤਾ ਹੈ ਤੇ ਨਾਲ ਦੀ ਨਾਲ ਇੱਕ ਹਾਊਸ ਸਰਜਨ ਨੂੰ ਵੀ ਬਰਖਾਸਤ ਕਰ ਦਿੱਤਾ ਹੈ। ਕੀ ਕਹਿਣਾ?
ਦੇਖੋ, ਬਿਲਕੁਲ ਸਾਰਿਕਾ, ਇਹ ਮੰਦਭਾਗੀ ਘਟਨਾ ਹੈ, ਕਿਉਂਕਿ ਅਸੀਂ ਜਿਹੜੀ ਸਦੀ ਔਰ ਜਿਹੜੇ ਦੌਰ ਚੋਂ ਨਿਕਲ ਰਹੇ ਹਾਂ, ਇਹ ਆਧੁਨਿਕਰਨ ਦਾ ਦੌਰ ਹੈ, ਆਰਟੀਫਿਸ਼ੀਅਲ ਇੰਟੈਲੀਜੈਂਸ ਦਾ ਦੌਰ ਹੈ, ਮਸ਼ੀਨੀ ਯੁੱਗ ਦਾ ਦੌਰ ਹੈ।
ਜੀ ਹੂੰ ਹੂੰ ਜੀ
ਔਰ ਇਹਦੇ ਵਿੱਚ ਵੀ ਜੇ ਇਲਾਜ 'ਚ ਕੋਤਾਹੀ ਹੋ ਜੇ, ਬਈ ਇਹ ਵੀ ਲੱਗੇ ਕਿ ਸਾਡੀ ਆਕਸੀਜਨ ਦੀ ਸਪਲਾਈ ਜਿਹੜੀ ਆ ਉਹ ਬੰਦ ਹੋ ਜੇ ਤੇ ਆਕਸੀਜਨ ਦੀ ਸਪਲਾਈ ਨਾ ਹੋਣ ਕਰਕੇ ਮਰੀਜ਼ ਮਰ ਜਾਣ, ਇਹ ਤੋਂ ਮੰਦਭਾਗੀ ਘਟਨਾ ਕੋਈ ਨਹੀਂ ਹੋ ਸਕਦੀ।
ਹੂੰ ਬਿਲਕੁਲ ਬਿਲਕੁਲ।
ਇਹਦਾ ਮਤਲਬ ਹਿੰਦੁਸਤਾਨ ਹਜੇ ਸਿਹਤ ਸੁਵਿਧਾਵਾਂ ਦੇ ਵਿੱਚ ਬਹੁਤ ਪਿੱਛੇ ਹੈ।
ਪਿੱਛੇ ਹੈ, ਨਾਕਾਮ ਹੈ।
ਤੁਸੀਂ ਅੱਜ ਦੇਖੋ, ਪੰਜਾਬ ਦੇ ਵਿੱਚ ਅੱਜ ਵੀ ਸੰਤਾਲੀ ਪਰਸੈਂਟ ਡਾਕਟਰਾਂ ਦੀਆਂ ਪੋਸਟਾਂ ਖਾਲੀ ਪਈਆਂ ਪੰਜਾਬ 'ਚ।
ਹੂੰ ਬਿਲਕੁਲ।
ਜੇ ਵੱਡੇ ਵੱਡੇ ਜਿਹੜੇ ਹਸਪੀਟਲ ਨੇ, ਜੇ ਮੰਨ ਲਓ ਜਲੰਧਰ ਦਾ ਹਸਪੀਟਲ ਹੈ ਜਾਂ ਫਗਵਾੜੇ ਦਾ ਹਸਪੀਟਲ ਹੈ, ਲੁਧਿਆਣੇ ਦਾ ਸਿਵਲ ਹਸਪੀਟਲ ਹੈ, ਜਿੱਥੇ ਗਰੀਬਾਂ ਨੇ ਇਲਾਜ ਕਰਾਉਣ ਜਾਣਾ, ਮੁਫਤ ਇਲਾਜ ਹੈ, ਉੱਥੇ ਜੇ ਪੰਜਾਹ ਪਰਸੈਂਟ ਪੋਸਟਾਂ ਹੀ ਹੈ ਨਹੀਂ ਤੇ ਉਹ ਇਲਾਜ ਕਿਹਦੇ ਕੋਲ ਕਰਾਉਣਗੇ?
ਹੂੰ ਜੀ ਹੂੰ ਹੂੰ
ਅੱਛਾ, ਡਾਕਟਰਾਂ ਦੀ ਇੱਕ ਨਿੱਜੀ ਲਾਈਫ ਹੁੰਦੀ ਹੈ, ਉਹਨਾਂ ਦੀ ਆਪਣੀ ਪਰਸਨਲ ਲਾਈਫ ਹੁੰਦੀ ਹੈ। ਦੋ ਵਜੇ ਆਪਣਾ ਪੈਨ ਬੰਦ ਕਰਕੇ ਜੇਬ 'ਚ ਪਾ ਲੈਂਦੇ ਆ, ਚੰਗਾ ਜੀ ਛੁੱਟੀ।
ਹੂੰ
ਸਵੇਰੇ ਉਹਨਾਂ ਨੇ ਅੱਠ ਵਜੇ, ਜਿੰਨੇ ਵਜੇ ਉਹਨਾਂ ਦੀ ਡਿਊਟੀ ਹੁੰਦੀ, ਸ਼ੁਰੂ ਆ ਜਾਣਾ ਔਰ ਉਹਨਾਂ ਨੇ ਚਲੇ ਜਾਣਾ।
ਜੀ
ਉਸ ਤੋਂ ਬਾਅਦ ਜਿਹੜੇ ਤੁਹਾਡੇ ਸੁਪਰ ਸਪੈਸ਼ਲਿਸਟ ਡਾਕਟਰ ਹੈਗੇ ਆ, ਔਰ ਸੁਪਰ ਸਪੈਸ਼ਲ ਡਾਕਟਰ ਜਿਹੜੇ ਆ, ਉਹਨਾਂ ਨੂੰ ਔਨ ਕਾਲ ਬੁਲਾਇਆ ਜਾਂਦਾ ਤੇ ਅੰਦਰ ਕੋਈ ਰਹਿੰਦਾ, ਕੋਈ ਕਿਤੇ ਰਹਿੰਦਾ, ਦੂਰ ਦਰਾਜ ਤੋਂ ਮਰੀਜ਼ਾਂ ਲਈ ਬਹੁਤ ਔਖਾ ਹੋ ਜਾਂਦਾ।
ਹੂੰ ਜੀ ਹੂੰ
ਸੋ ਮੇਰੀ ਆਪਣੀ ਇਹ ਸੋਚ ਹੈ, ਜੇ ਮੰਨ ਲਓ ਜੇ ਨਰਸਾਂ ਵੀ ਹੈ ਜਾਂ ਪੈਰਾਮੈਡੀਕਲ ਸਟਾਫ ਵੀ ਹੈ, ਇਕਵੰਜਾ ਪਰਸੈਂਟ ਅੱਜ ਸਿਵਲ ਹਸਪਤਾਲਾਂ 'ਚ ਘੱਟ ਹੈਗਾ।
ਜੀ ਹੂੰ ਬਿਲਕੁਲ ਬਿਲਕੁਲ।
ਜਿੰਨੀਆਂ ਨਰਸਾਂ ਤਿੰਨ ਹਜ਼ਾਰ ਕੁਛ ਚਾਹੀਦੀਆਂ ਵਾ, ਤੇ ਨਰਸਾਂ ਸਾਰੀਆਂ ਤੇ ਸਾਰੀਆਂ ਮੈਨੂੰ ਲੱਗਦਾ ਬਾਰਾਂ ਸੌ ਜਾਂ ਤੇਰਾਂ ਸੌ ਹੈਗੀਆਂ, ਤੇ ਤੁਸੀਂ ਕਿਵੇਂ ਚਲਾ ਲਓਗੇ ਸਿਸਟਮ?
ਹੂੰ ਜੀ ਹੂੰ
ਹੁਣ ਦੇਖੋ ਤੁਸੀਂ ਜਲੰਧਰ ਦੇ ਵਿੱਚ ਜਿਹੜੀ ਆਕਸੀਜਨ ਸਪਲਾਈ ਹੈਗੀ ਸੀਗੀ, ਉਹਨੂੰ ਜਿਹੜਾ ਸਪਲਾਈ ਵਾਲਾ ਸੀਗਾ ਮੁਲਾਜ਼ਮ, ਜਿਹੜਾ ਟੈਕਨੀਸ਼ੀਅਨ ਸੀਗਾ, ਉਹ ਛੁੱਟੀ ਤੇ ਗਿਆ ਸੀ ਤੇ ਧੋਬੀ ਜਿਹੜਾ ਹਸਪਤਾਲ ਦੀਆਂ ਚਾਦਰਾਂ ਧੋਂਦਾ, ਉਹਨੂੰ ਆਕਸੀਜਨ ਦੀ ਸਪਲਾਈ ਵਾਲਾ ਇੰਚਾਰਜ ਲਾ ਦਿੱਤਾ।
ਹੂੰ ਜੀ ਬਿਲਕੁਲ ਬਿਲਕੁਲ।
ਤੇ ਕਿੱਦਾਂ ਦੱਸੋ ਤੁਸੀਂ, ਅੱਜ ਵੀ ਹਸਪਤਾਲਾਂ ਚੱਲ ਜਾਓ, ਕਲਾਸ ਫੋਰ ਕਰਮਚਾਰੀ ਜਿਹੜੇ ਚਪੜਾਸੀ ਨੇ ਜਾਂ ਸਫਾਈ ਕਰਨ ਵਾਲੇ ਨੇ, ਉਹ ਟਾਂਕੇ ਲਾਉਂਦੇ ਨਜ਼ਰ ਆਉਂਦੇ ਆ।
ਹੂੰ
ਕਈ ਵੀਡੀਓ ਨਸ਼ਰ ਹੁੰਦੀਆਂ।
ਹੂੰ
ਔਰ ਗਰੀਬ ਲੋਕਾਂ ਦਾ ਤਾਂ ਇੱਕੋ ਹੀ ਦਰ ਹੈ। ਹੁਣ ਅਮੀਰਾਂ ਦੇ ਹਸਪੀਟਲਾਂ 'ਚ ਤਾਂ ਜਾ ਨਹੀਂ ਸਕਦੇ, ਵੱਡੇ ਵੱਡੇ 'ਚ, ਜਿੱਥੇ ਜਾ ਕੇ ਤੁਹਾਨੂੰ ਲੱਗੇ ਕਿ ਇੱਥੇ ਜਿਹੜੀ ਹੈ ਦੋ ਹਜ਼ਾਰ ਤਾਂ ਡਾਕਟਰ ਦੀ ਦੇਖਣ ਦੀ ਫੀਸ ਹੈ, ਫਿਰ ਆਈ ਸੀ ਯੂ ਦਾ ਖਰਚਾ, ਵੈਂਟੀਲੇਟਰ ਦਾ ਖਰਚਾ ਕਰਦੇ ਕਰਦੇ ਪੱਚੀ ਪੱਚੀ ਲੱਖ, ਵੀਹ ਵੀਹ ਲੱਖ ਬਿੱਲ ਬਣ ਜਾਂਦਾ।
ਹੂੰ ਜੀ ਬਿਲਕੁਲ ਬਿਲਕੁਲ।
ਸੋ ਸਾਰਿਕਾ, ਇਹ ਜੋ ਮੌਜੂਦਾ ਪਰਿਸਥਿਤੀਆਂ ਹੈਗੀਆਂ, ਇਹਦੇ ਵਿੱਚ ਪੰਜਾਬ ਦੀ ਜਿਹੜੀ ਹਕੂਮਤ ਹੈ, ਆਮ ਆਦਮੀ ਪਾਰਟੀ, ਇਹਦਾ ਇੱਕੋ ਹੀ ਨਾਅਰਾ ਸੀ ਕਿ ਅਸੀਂ ਹੈਲਥ ਤੇ ਸਿਹਤ ਕ੍ਰਾਂ ਸਿਹਤ ਕ੍ਰਾਂਤੀ ਨੂੰ ਜਿਹਨੂੰ ਕਹਿੰਦੇ ਆਪਾਂ, ਤੇ ਅਸੀਂ ਐਜੂਕੇਸ਼ਨ, ਸਕੂਲਾਂ ਦੀ ਕ੍ਰਾਂਤੀ ਲੈ ਕੇ ਆਵਾਂਗੇ।
ਹੂੰ ਜੀ ਜੀ
ਮੁਹੱਲਾ ਕਲੀਨਿਕ ਖੋਲ੍ਹੇ ਗਏ, ਕਾਫੀ ਮੁਹੱਲਾ ਕਲੀਨਿਕ ਖੋਲ੍ਹੇ ਗਏ, ਲੇਕਿਨ ਗੱਲ ਇਹ ਹੈ, ਮੁਹੱਲਾ ਕਲੀਨਿਕ ਦੇ ਵਿੱਚ ਤੁਹਾਡੀ ਓ ਪੀ ਡੀ ਹੋਏਗੀ, ਆਊਟ ਪੇਸ਼ੈਂਟ ਡਿਪਾਰਟਮੈਂਟ ਹੋਏਗਾ, ਜਿੱਥੇ ਤੁਸੀਂ ਬਾਹਰ ਮਰੀਜ਼ ਆਇਆ, ਖਾਂਸੀ, ਜ਼ੁਕਾਮ, ਬੁਖਾਰ, ਢਿੱਡ ਦਰਦ ਇਹਦਾ ਮਰੀਜ਼ ਦੇਖ ਲਿਆ।
ਹੂੰ ਜੀ
ਲੇਕਿਨ ਜਿਸ ਮਰੀਜ਼ ਦੀ ਹਾਲਤ ਖਰਾਬ ਹੈ, ਉਹ ਉਹਨੂੰ ਤਾਂ ਸਿਵਲ ਹਸਪੀਟਲ ਜਾਣਾ ਹੀ ਪੈਣਾ।
ਹੂੰ
ਹੁਣ ਚਾਰ ਸੌ ਬੈੱਡ ਦਾ ਸਿਵਲ ਹਸਪੀਟਲ ਹੈ, ਉੱਨੀ ਸੌ ਸਤਾਨਵੇਂ ਦਾ ਬਣਿਆ ਹੋਇਆ, ਤੇ ਅਠਾਈ ਸਾਲਾਂ ਬਾਅਦ ਵੀ ਜਲੰਧਰ ਦੇ ਸਿਵਲ ਹਸਪਤਾਲ 'ਚ ਆਕਸੀਜਨ ਦੀ ਸਪਲਾਈ ਦਾ ਇਹ ਹਾਲ ਹੋਵੇ ਤੇ ਇਹਦਾ ਜ਼ਿੰਮੇਦਾਰ ਕੌਣ ਹੈ?
ਹੂੰ ਜੀ ਹੂੰ ਜੀ ਬਿਲਕੁਲ ਬਿਲਕੁਲ
ਬਿਲਡਿੰਗ ਨਾਲ ਤੁਸੀਂ ਨਾ ਥੋੜ੍ਹਾ ਕੜਾਹ ਬਣਾ ਲਓਗੇ, ਅੰਦਰ ਸਹੂਲਤਾਂ ਕੀ ਹੈ?
ਹੂੰ
ਚਾਦਰਾਂ ਗੰਦੀਆਂ ਪਈਆਂ ਹੋਈਆਂ, ਅੱਜ ਵੀ ਗੰਦਗੀ ਦਾ ਉੱਥੇ ਆਲਮ ਹੈਗਾ। ਮੈਂ ਪਿੱਛੇ ਜੀ ਇੱਕ ਵਾਰ ਗਿਆ ਤੇ ਦੇਖਿਆ ਮੈਂ ਈ ਸੀ ਜੀ ਮਸ਼ੀਨ ਜਿਹੜਾ ਚਲਾਉਣ ਵਾਲਾ ਟੈਕਨੀਸ਼ੀਅਨ ਹੀ ਹੈ ਨਹੀਂ ਇਹਨਾਂ ਕੋਲ, ਤੇ ਤੁਸੀਂ ਕਿੱਦਾਂ ਇਲਾਜ ਲੋਕਾਂ ਨੂੰ ਮਿਲ ਜੂਗਾ?
ਹੂੰ ਬਿਲਕੁਲ ਬਿਲਕੁਲ
ਸਰਕਾਰ ਜਿਹੜੀ ਹੈ, ਸਰਕਾਰ ਨੇ ਉਪਰਾਲੇ ਕੀਤੇ ਆ ਬਈ ਠੀਕ ਹੈ, ਅਸੀਂ ਇੱਕ ਹਜ਼ਾਰ ਡਾਕਟਰ ਭਰਤੀ ਕਰਦੇ ਹਾਂ, ਹਰ ਐਮ ਬੀ ਬੀ ਐਸ ਦੇ ਉੱਤੇ ਲਗਾ ਦਿੱਤਾ ਗਿਆ ਬਈ ਇਹਨੂੰ ਦੋ ਸਾਲ ਸਰਕਾਰੀ ਨੌਕਰੀ ਕਰਨੀ ਪਏਗੀ, ਬੌਂਡ ਭਰਨਾ ਪਏਗਾ, ਸਾਰੀਆਂ ਚੀਜ਼ਾਂ ਕਰ ਦਿੱਤੀਆਂ ਗਈਆਂ, ਲੇਕਿਨ ਸਾਰਿਕਾ ਇਹਦੇ ਨਾਲ ਸੈਟਿਸਫੈਕਸ਼ਨ ਨਹੀਂ ਹੈਗੀ।
ਹੂੰ ਜੀ ਬਿਲਕੁਲ ਬਿਲਕੁਲ ਸਰ, ਬਿਲਕੁਲ।
ਗੱਲ ਇਹ ਹੈ ਕਿ ਅਸੀਂ ਸ਼ਹਿਰ ਦੇ ਵਿੱਚ ਆ, ਜਿੱਥੇ ਸਹੂਲਤਾਂ ਸਿਹਤ ਜ਼ਿਆਦਾ ਹੈ।
ਹੂੰ
ਜੇ ਤੁਸੀਂ ਪਿੰਡਾਂ ਥਾਈਂ ਚਲੇ ਜਾਓ, ਪਿੰਡਾਂ ਥਾਈਂ ਚਲੇ ਜਾਓ, ਪਿੰਡਾਂ 'ਚ ਚਲੇ ਜਾਓ, ਉੱਥੇ ਤਾਂ ਉੱਕਾ ਹੀ ਨਹੀਂ ਹੈਗੀਆਂ।
ਹੂੰ ਜੀ ਹੂੰ
ਪਿੰਡਾਂ 'ਚ ਜਾਣ ਨੂੰ ਤਿਆਰ ਨਹੀਂ ਡਾਕਟਰ, ਇੰਨੀ ਇੰਨੀ ਦੂਰ।
ਜੀ
ਤੇ ਇਸ ਕਰਕੇ ਜਿਹੜੀ ਗੱਲ ਮੈਂ ਸਮਝਦਾ ਕਿ ਇਹ ਬਹੁਤ ਇੱਕ ਹਾਰਡ ਸਟੈਪ ਲਿੱਤਾ ਜਿਹੜੇ ਪੰਜਾਬ ਦੇ ਸਿਹਤ ਮੰਤਰੀ ਨੇ ਡਾਕਟਰ ਬਲਵੀਰ, ਲੇਕਿਨ ਇਹਦੇ ਵਿੱਚ ਜਿਹੜੇ ਗਿਲਟੀ ਨੇ ਉਹਨਾਂ ਦੇ ਉੱਤੇ ਕ੍ਰਿਮੀਨਲ ਕਾਰਵਾਈ ਵੀ ਹੋਣੀ ਚਾਹੀਦੀ ਹੈ, ਜਿਹੜੀ ਮੇਰੀ ਸੋਚ ਹੈ, ਕਿਉਂਕਿ ਤਿੰਨ ਜਾਨਾਂ ਗਈਆਂ, ਇਹਨੂੰ ਤੁਸੀਂ ਲਾਪਰਵਾਹੀ ਦੇ ਲਪੇਟੇ 'ਚ ਨਾ ਪਾਓ, ਇਹਦੇ 'ਚ ਐਫ ਆਈ ਆਰ ਵੀ ਦਰਜ ਕਰਾਓ ਕਿ ਇਹ ਮੌਤਾਂ ਦੇ ਜ਼ਿੰਮੇਦਾਰ ਹੈ।
ਹੂੰ ਜੀ ਬਿਲਕੁਲ ਬਿਲਕੁਲ ਸਰ। ਹੂੰ ਹੂੰ
ਜੇ ਆਪਾਂ ਮੌਤ ਦਾ ਜ਼ਿੰਮੇਦਾਰ ਕਾਨੂੰਨ ਦੇ ਵਿੱਚ ਕਿਸੇ ਨੂੰ ਮੰਨਦੇ ਹਾਂ, ਕਾਨੂੰਨ ਆਪਣੀ ਪਰਿਭਾਸ਼ਾ ਹੈ, ਕਾਨੂੰਨ ਦਾ ਕੰਮ ਹੈ, ਤੇ ਇਹ ਮੌਤਾਂ ਦਾ ਜ਼ਿੰਮੇਦਾਰ ਕਿਸੇ ਨਾ ਕਿਸੇ ਨੂੰ ਬਣਾ ਕੇ ਉੱਤੇ ਕਾਰਵਾਈ ਜ਼ਰੂਰ ਕਰਨੀ ਚਾਹੀਦੀ।
ਜੀ ਹੂੰ ਜੀ ਬਿਲਕੁਲ ਸਰ, ਕਰਨੀ ਚਾਹੀਦੀ। ਇਸੇ ਘਟਨਾ ਤੋਂ ਬਾਅਦ ਹੁਣ ਕਾਂਗਰਸ ਪਾਰਟੀ ਜਿਹੜੀ ਹੈ ਉਹ ਵੀ ਇਸ ਘਟਨਾ ਦੀ ਜਿਹੜਾ ਲਗਾਤਾਰ ਵਿਰੋਧ ਕਰ ਰਹੀ ਹੈ। ਉਹਨਾਂ ਦੇ ਵੱਲੋਂ ਸਿਹਤ ਮੰਤਰੀ ਜਿਹੜੇ ਨੇ ਪੰਜਾਬ ਦੇ ਬਲਵੀਰ ਸਿੰਘ, ਉਹਨਾਂ ਦਾ ਪੁਤਲਾ ਫੂਕਿਆ ਗਿਆ ਹੈ ਤੇ ਉਹਨਾਂ ਦੇ ਅਸਤੀਫੇ ਦੀ ਮੰਗ ਵੀ ਕੀਤੀ ਗਈ ਹੈ। ਕੀ ਕਹਿਣਾ ਚਾਹੋਗੇ?
ਦੇਖੋ ਬਿਲਕੁਲ, ਮੈਂ ਤਾਂ ਇਹ ਸਮਝਦਾ ਜਦੋਂ ਹਿੰਦੂ ਪੰਜਾਬ ਦੇ ਵਿੱਚ ਸਰਕਾਰ ਸੀ ਕਾਂਗਰਸ ਦੀ, ਤੁਹਾਨੂੰ ਯਾਦ ਹੋਏਗਾ ਬਈ ਕਈ ਵਾਰ ਇੱਦਾਂ ਦੀਆਂ ਘਟਨਾਵਾਂ ਹੋਈਆਂ, ਜ਼ਹਿਰੀਲੀ ਸ਼ਰਾਬ ਨਾਲ ਲੋਕ ਮਰ ਗਏ, ਤੇ ਲੋਕ ਕਹਿੰਦੇ ਸੀ, ਇਹ ਵਿਰੋਧੀ ਪਾਰਟੀਆਂ ਕਹਿੰਦੀਆਂ ਸੀ ਬਈ ਇਹਦੀ ਕੈਪਟਨ ਅਮਰਿੰਦਰ ਸਿੰਘ ਜ਼ਿੰਮੇਦਾਰ ਹੈ, ਇਹਨੂੰ ਅਸਤੀਫਾ ਦੇਣਾ ਚਾਹੀਦਾ, ਇਹਦਾ ਜ਼ਿੰਮੇਦਾਰ ਫਲਾਣਾ ਮੰਤਰੀ ਹੈਗਾ, ਇਹਨੂੰ ਅਸਤੀਫਾ ਦੇਣਾ ਚਾਹੀਦਾ, ਮੰਗ ਕਰਦੇ ਸੀ।
ਜੀ, ਹੂੰ ਜੀ ਹੂੰ
ਪੰਜਾਬ 'ਚ ਆਮ ਆਦਮੀ ਪਾਰਟੀ ਬਦਲਾਅ ਲੈ ਕੇ ਆਈ ਹੈ, ਲੋਕਾਂ ਨਾਲ ਵਾਅਦਾ ਕਰਕੇ ਆਈ ਹੈ ਕਿ ਅਸੀਂ ਪੁਰਾਣੀ ਰਾਜਨੀਤੀ ਤੋਂ ਹਟ ਕੇ ਨਵੀਂ ਲੀਕ ਲਾਵਾਂਗੇ, ਤੇ ਜੇ ਚੱਲਣਾ ਹੀ ਪੁਰਾਣੀ ਰਾਜਨੀਤੀ ਵਾਂਗੂ ਹੈ, ਅੱਜ ਵਿਰੋਧ ਕਾਂਗਰਸ ਕਰ ਰਹੀ ਹੈ।
ਹੂੰ ਜੀ।
ਪਹਿਲਾਂ ਪਟਿਆਲੇ ਵੀ ਥੋੜੀ ਕੁਝ ਮਹੀਨੇ ਪਹਿਲਾਂ ਪਟਿਆਲੇ ਵੀ ਇਦਾਂ ਦਾ ਇਨਸੀਡੈਂਟ ਹੋਇਆ ਕਿ ਆਕਸੀਜਨ ਦੀ ਸਪਲਾਈ ਨਾ ਹੋਣ ਕਰਕੇ ਉੱਥੇ ਮਰੀਜ਼ ਮਰ ਗਏ ਸੀ।
ਹੂੰ ਹੂੰ
ਹੁਣ ਜਲੰਧਰ ਹੋ ਗਿਆ। ਆਖਰਕਾਰ ਕਿਸੇ ਨਾ ਕਿਸੇ ਨੂੰ ਤਾਂ ਜ਼ਿੰਮੇਦਾਰ ਬਣਾਉਣਾ ਪਏਗਾ ਨਾ।
ਬਿਲਕੁਲ ਬਿਲਕੁਲ ਸਰ।
ਮੰਤਰੀ ਡਾਕਟਰ ਬਲਵੀਰ ਸਿੰਘ ਖੁਦ ਹੋਣ, ਕੋਈ ਹੋਵੇ, ਪੰਜਾਬ ਸਰਕਾਰ ਇਸ ਜ਼ਿੰਮੇਵਾਰੀ ਤੋਂ ਭੱਜ ਨਹੀਂ ਸਕਦੀ ਹੈ।
ਹੂੰ ਜੀ।
ਤੇ ਜੇ ਆਪਾਂ ਰੇਲ ਦੇ ਹਾਦਸੇ ਹੁੰਦੇ ਆ ਜਾਂ ਹੋਰ ਘਟਨਾਵਾਂ ਹੁੰਦੀਆਂ, ਅਸੀਂ ਰੇਲ ਮੰਤਰੀ ਦਾ ਅਸਤੀਫਾ ਮੰਗਦੇ ਆ, ਵਿਰੋਧੀ ਪਾਰਟੀਆਂ ਸਾਰੀਆਂ ਮੰਗਦੀਆਂ ਕਿ ਇਹ ਹਾਦਸਾ ਜਿਹੜਾ ਰੇਲ ਮੰਤਰੀ ਦੀ ਲਾਪਰਵਾਹੀ ਕਾਰਨ ਹੋਇਆ, ਉਹਨਾਂ ਦਾ ਡਿਪਾਰਟਮੈਂਟ ਠੀਕ ਨਹੀਂ ਚੱਲ ਰਿਹਾ, ਉਹਨਾਂ ਨੂੰ ਅਸਤੀਫਾ ਦੇਣਾ ਚਾਹੀਦਾ।
ਜੀ।
ਤੇ ਇਹਦੇ ਵਿੱਚ ਕਾਂਗਰਸ ਨੇ ਆਪਣਾ ਅਸਤੀਫਾ ਮੰਗਣਾ। ਦੇਖੋ, ਅੱਗੋਂ ਹੁਣ ਜਿਵੇਂ ਜਿਵੇਂ ਟਾਈਮ ਨੇੜੇ ਆ ਰਿਹਾ, ਚੋਣਾਂ ਦਾ ਵੀ ਟਾਈਮ ਜਿਹੜਾ ਸਾਲ ਸਵਾ ਸਾਲ ਰਹਿ ਗਿਆ, ਹੋਰ ਛੇ ਅੱਠ ਮਹੀਨਿਆਂ ਬਾਅਦ ਪੰਜਾਬ 'ਚ ਮਾਹੌਲ ਭਖ ਜਾਣਾ।
ਹੂੰ ਜੀ। ਹੂੰ ਬਿਲਕੁਲ।
ਅੱਛਾ, ਹੁਣ ਇਦਾਂ ਦੇ ਜਿਹੜੇ ਮਸਲੇ ਹੈਗੇ ਆ, ਕਾਂਗਰਸ ਵੀ ਚਾਹੁੰਦੀ ਹੈ ਇਹਨੂੰ ਜ਼ਮੀਨੀ ਪੱਧਰ ਤੇ ਉਤਾਰਿਆ ਜਾਵੇ, ਕਾਰਪੋਰੇਸ਼ਨ ਦੇ, ਨਗਰ ਨਿਗਮ ਦੇ ਜਿਹੜੇ ਮਸਲੇ ਆ ਉਹਨਾਂ ਨੂੰ ਜ਼ਮੀਨੀ ਪੱਧਰ ਦੇ ਉੱਤੇ ਚੱਕ ਕੇ ਉੱਪਰ ਲਿਆਂਦਾ ਜਾਵੇ, ਲੋਕਾਂ ਨੂੰ ਜਾਗਰੂਕ ਕੀਤਾ ਜਾਵੇ, ਲੋਕਾਂ ਦੇ ਵਿੱਚ ਸਰਕਾਰ ਪ੍ਰਤੀ ਦੱਸੀਏ ਕਿ ਸਰਕਾਰ ਦੀਆਂ ਨਾਕਾਮੀਆਂ ਨੂੰ ਖੋਲ੍ਹਿਆ ਜਾਵੇ।
ਹੂੰ ਜੀ।
ਸੋ ਕਾਂਗਰਸ ਇੱਕ ਵਿਰੋਧੀ ਧਿਰ ਦੇ ਵਿੱਚ ਹੈ ਪੰਜਾਬ ਦੇ ਵਿੱਚ, ਔਰ ਕਾਂਗਰਸ ਆਪਣਾ ਉਸ ਜਿਹੜਾ ਵਿਪੱਖ ਦੀ ਭੂਮਿਕਾ ਉਹਨੂੰ ਨਿਭਾ ਕੇ ਲੋਕਾਂ ਲਈ ਜਿਹੜੀ ਹੈ ਮੰਗ ਕਰ ਰਹੀ ਹੈ।
ਹੂੰ
ਔਰ ਸਿਆਸਤ ਹੈ, ਸਿਆਸਤ ਦਾ ਇੱਕ ਪਾਰਟ ਹੈ, ਸਿਆਸਤ ਚੱਲਦੀ ਰਹਿੰਦੀ ਹੈ।
ਜੀ ਬਿਲਕੁਲ ਸਰ। ਇਸੇ ਤਰ੍ਹਾਂ ਹੁਣ ਅਗਲੀ ਖਬਰ ਤੇ ਆਉਂਦੇ ਆ। ਅਮਰੀਕਾ ਨੇ ਇੰਡੀਆ ਤੇ ਪੱਚੀ ਪਰਸੈਂਟ ਹੁਣ ਟੈਰਿਫ ਲਗਾ ਦਿੱਤਾ ਹੈ ਤੇ ਇਹ ਅਗਲੇ ਕੱਲ ਯਾਨੀ ਕਿ ਇੱਕ ਅਗਸਤ ਤੋਂ ਇਹ ਲਾਗੂ ਵੀ ਹੋ ਜਾਵੇਗਾ। ਕੀ ਕਹਿਣਾ ਚਾਹੋਗੇ?
ਦੇਖੋ, ਬਿਲਕੁਲ ਸਾਰਿਕਾ, ਬੜੀ ਬੁਰੀ ਤਰ੍ਹਾਂ ਹਿੰਦੁਸਤਾਨ ਦੇ ਉੱਤੇ ਇਹਦਾ ਪ੍ਰਭਾਵ ਪਏਗਾ, ਕਿਉਂਕਿ ਹਿੰਦੁਸਤਾਨ ਅਮਰੀਕਾ ਨੂੰ ਕਾਫੀ ਕੁਝ ਸਪਲਾਈ ਕਰਦਾ।
ਜੀ। ਹੂੰ
ਹਿੰਦੁਸਤਾਨ ਦੇ ਵਿੱਚੋਂ ਸਾਡੇ ਕੁਝ ਫੋਨਾਂ ਦੇ ਜਿਹੜੇ ਉਪਕਰਨ ਹੈ, ਜਿਵੇਂ ਐਪਲ ਹੈ, ਐਪਲ ਫੋਨ ਅਸੈਂਬਲ ਇੱਥੇ ਹੋ ਰਿਹਾ, ਅਮਰੀਕਾ 'ਚ ਜਾ ਰਿਹਾ।
ਜੀ। ਹੂੰ ਜੀ।
ਅਮਰੀਕਾ ਦਾ ਜਿੰਨਾ ਐਪਲ ਫੋਨ ਆ, ਚੁਤਾਲੀ ਪਰਸੈਂਟ ਹਿੰਦੁਸਤਾਨ ਦੀ ਇੱਥੇ ਅਸੈਂਬਲ ਹੋ ਕੇ ਅਮਰੀਕਾ 'ਚ ਭੇਜਿਆ ਜਾ ਰਿਹਾ।
ਜੀ ਜੀ ਜੀ।
ਜੇ ਆਪਾਂ ਗੱਲ ਕਰੀਏ ਦਵਾਈਆਂ ਦੀ, ਹਿੰਦੁਸਤਾਨ ਦੇ ਵਿੱਚ ਜੈਨਰਿਕ ਦਵਾਈਆਂ ਬਣ ਕੇ ਅਮਰੀਕਾ 'ਚ ਸਪਲਾਈ ਹੋ ਰਹੀਆਂ।
ਹੂੰ
ਅਮਰੀਕਾ ਦੀ ਇੱਕ ਕਰੀਬ ਕਰੀਬ ਤੇਤੀ ਪਰਸੈਂਟ ਤੋਂ ਚਾਲੀ ਪਰਸੈਂਟ ਦੇ ਵਿੱਚ ਵਿੱਚ ਉਹਨਾਂ ਦੀ ਜਿਹੜੀ ਮੈਡੀਸਨ ਦੀ ਪੂਰਤੀ ਹੈ, ਉਹ ਹਿੰਦੁਸਤਾਨ ਦੀਆਂ ਫਾਰਮਾਸਿਊਟੀਕਲ ਕੰਪਨੀਆਂ ਕਰਦੀਆਂ।
ਜੀ।
ਇੱਥੋਂ ਵੈਕਸੀਨੇਸ਼ਨਸ ਤਿਆਰ ਹੋ ਕੇ ਵਿਸ਼ਵ ਪੱਧਰ ਦੇ ਉੱਤੇ ਜਾਂਦੀਆਂ। ਵੈਕਸੀਨੇਸ਼ਨ 'ਚ ਇੰਡੀਆ ਵੈਸੇ ਵੀ ਨੰਬਰ ਵਨ ਹੈ।
ਹੂੰ ਜੀ।
ਸਾਡੇ ਇੱਥੋਂ ਸਟੋਨਸ ਬੜੇ ਜਾਂਦੇ ਆ, ਜੈਮ ਸਟੋਨਸ ਹੁੰਦੇ ਨਾ, ਜਿਹਨਾਂ ਨੂੰ ਆਪਾਂ ਗੁਮੇਦ ਹੈ, ਦੂਜੇ ਸਟੋਨਸ ਆ ਗਲੇ 'ਚ ਪਾਉਣ ਵਾਲੇ ਆ, ਇੱਥੋਂ ਉਹਦਾ ਉਹਦਾ ਐਕਸਪੋਰਟ ਬੜਾ।
ਹੂੰ ਜੀ। ਹਾਂ। ਹੂੰ
ਫਿਰ ਮੋਟਰ ਪਾਰਟਸ ਦਾ ਐਕਸਪੋਰਟ ਬੜਾ। ਸਾਡੇ ਇੱਥੇ ਮੋਟਰ ਪਾਰਟ ਦੀ ਢਲਾਈ ਬੜੀ ਹੈ, ਕਿਉਂਕਿ ਉਹਦੇ 'ਚ ਪੋਲਿਊਸ਼ਨ ਬਹੁਤ ਹੁੰਦਾ।
ਜੀ ਜੀ।
ਅਮਰੀਕਾ ਵਰਗੀਆਂ ਕੰਟਰੀਆਂ ਇਹੋ ਜਿਹੀ ਇੰਡਸਟਰੀ ਨੂੰ ਉੱਥੇ ਲੱਗਣ ਨਹੀਂ ਦਿੰਦੀਆਂ ਜਿਹਦੇ ਨਾਲ ਪੋਲਿਊਸ਼ਨ ਹੋਵੇ, ਕਿਉਂਕਿ ਉਹਦੇ ਵਿੱਚ ਕੀ ਹੁੰਦਾ, ਕੱਚਾ ਲੋਹਾ ਹੁੰਦਾ।
ਹੂੰ
ਕੱਚੇ ਲੋਹੇ ਨੂੰ ਤੁਸੀਂ ਢਾਲਣਾ, ਸਾ ਮਿੱਟੀ ਸਾੜਨੀ ਹੈ, ਨਾਲ ਉਹਦਾ ਮਿੱਟੀ ਨੇ ਸੜਨਾ, ਨਾ ਲੋਹੇ ਨੇ ਢਲਣਾ। ਜਦੋਂ ਮਿੱਟੀ ਸੜਦੀ ਹੈ, ਬੱਲਾ ਪੋਲਿਊਸ਼ਨ ਹੁੰਦਾ, ਏਅਰ ਪੋਲਿਊਸ਼ਨ ਹੁੰਦਾ, ਕਾਲੀ ਮਿੱਟੀ ਬਣ ਜਾਂਦੀ ਨਾ, ਦੇਖਿਆ ਤੁਸੀਂ ਕਈ ਵਾਰੀ, ਉਹ ਮਿੱਟੀ ਜਿਹੜੀ ਆ ਤੇ ਉਹ ਮੋਟਰ ਪਾਰਟਸ ਇੱਥੋਂ ਬਣ ਕੇ ਅਮਰੀਕਾ ਦੇ ਵਿੱਚ ਜਾਂਦੇ ਨੇ।
ਹੂੰ ਬਿਲਕੁਲ ਬਿਲਕੁਲ ਸਰ, ਬਿਲਕੁਲ। ਜੀ ਜੀ।
ਸਾਡੇ ਹੈਂਡ ਟੂਲ ਇੱਥੋਂ ਬਣ ਕੇ ਅਮਰੀਕਾ ਦੇ ਵਿੱਚ ਸਾਡੇ ਜਾਂਦਾ, ਕਿਉਂਕਿ ਉਹ ਵੀ ਲੋਹੇ ਨੂੰ ਢਾਲ ਕੇ ਬਣਾਇਆ ਜਾਂਦਾ।
ਹੂੰ
ਫਿਰ ਗਾਰਮੈਂਟਸ ਦੀ ਵੀ ਕਾਫੀ ਜਿਹੜੀ ਆ ਵੀਹ ਤੋਂ ਪੱਚੀ ਪਰਸੈਂਟ ਦਾ ਗਾਰਮੈਂਟ ਜਿਹੜਾ ਉੱਥੇ ਸਾਡਾ ਅਮਰੀਕਾ ਦੀ ਬਾਜ਼ਾਰ ਦਾ, ਉਹ ਵੀ ਇੰਡੀਆ ਦੀਆਂ ਮੰਨ ਲਓ ਵੱਡੇ ਵੱਡੇ ਮੌਂਟੀ ਕਾਰਲੋ ਆ, ਓਸਵਾਲ ਹੈਗੇ ਗਰੁੱਪ ਬਣਾ ਕੇ ਭੇਜਦੇ ਨੇ ਸਾਰੇ।
ਜੀ ਜੀ।
ਤੇ ਜਿਹੜੇ ਮਲਟੀਨੈਸ਼ਨਲਸ ਗਰੁੱਪ ਹੈਗੇ ਆ, ਡਿਊਕ ਦਾ ਵੀ ਇੱਥੇ ਹੈਗਾ, ਸਾਰੇ ਇੱਥੇ ਹੀ ਆ ਵੱਡੇ ਵੱਡੇ।
ਹੂੰ
ਤੇ ਉਸ ਤੋਂ ਇਲਾਵਾ ਵੀ ਜੇ ਆਪਾਂ ਹੋਰ ਗੱਲ ਕਰੀਏ ਤੇ ਕਾਫੀ ਚੀਜ਼ਾਂ, ਜੇ ਮੰਨ ਲਓ ਟਰੈਕਟਰਸ ਵੀ ਇੱਥੋਂ ਬਣ ਕੇ ਜਾਂਦੇ ਆ, ਐਗਰੀਕਲਚਰ ਖੇਤੀਬਾੜੀ ਦੇ ਔਜ਼ਾਰ ਵੀ ਬਣ ਕੇ ਜਾਂਦੇ ਆ।
ਬਿਲਕੁਲ ਬਿਲਕੁਲ।
ਹੁਣ ਚਿੰਤਾ ਇਸ ਚੀਜ਼ ਦੀ ਹੈ ਕਿ ਅਮਰੀਕਾ ਨੇ ਸਿੱਧਾ ਸਿੱਧਾ ਇੱਕ ਅਗਸਤ ਤੋਂ ਪੱਚੀ ਪਰਸੈਂਟ ਲਾ ਦਿੱਤਾ।
ਹੂੰ
ਸਾਡਾ ਅੱਠ ਤੋਂ ਦਸ ਬਿਲੀਅਨ ਦੇ ਵਿੱਚ ਵਿੱਚ ਦਾ ਅਮਰੀਕਾ ਨੂੰ ਐਕਸਪੋਰਟ ਹੈਗਾ ਹਿੰਦੁਸਤਾਨ ਦਾ, ਔਰ ਸਾਡੀ ਜੀ ਡੀ ਪੀ ਦਾ ਉਹ ਮਾਈਨ ਮੇਰਾ ਕਰ ਲਈਏ ਕਿ ਇੱਕ ਪਰਸੈਂਟ ਪੁਆਇੰਟ ਇੱਕ ਪਰਸੈਂਟ ਦੇ ਆਸ-ਪਾਸ ਉਸ ਅਮਰੀਕਾ ਦੇ ਨਾਲ ਕਰਦਾ।
ਜੀ ਹੂੰ ਜੀ।
ਹਿੰਦੁਸਤਾਨ ਨੂੰ ਜਿਵੇਂ ਇੱਕ ਹੋਰ ਵੀ ਆਪਾਂ ਔਰਗੈਨਿਕ ਫਿਊਲ ਵੀ ਤਿਆਰ ਕਰਦੇ ਹਾਂ, ਉਹ ਵੀ ਹਿੰਦੁਸਤਾਨ ਅਮਰੀਕਾ ਨੂੰ ਦਿੰਦਾ। ਸੋ ਇੰਡਸਟਰੀ ਬਹੁਤ ਬੁਰੀ ਤਰ੍ਹਾਂ ਪ੍ਰਭਾਵਿਤ ਹੋਏਗੀ, ਇਹਦੇ 'ਚ ਕੋਈ ਸ਼ੱਕ ਨਹੀਂ ਹੈ।
ਜੀ ਬਿਲਕੁਲ।
ਖਾਸ ਕਰਕੇ ਜਿਵੇਂ ਪਿੱਛੇ ਦੇਖਿਆ ਹੋਣਾ, ਡੋਨਾਲਡ ਟਰੰਪ ਨੇ ਸਿੱਧੇ ਸਿੱਧੇ ਐਪਲ ਦੇ ਮਾਲਕ ਸੀ ਈ ਓ ਨੂੰ ਕਿਹਾ ਸੀ ਕਿ ਤੁਸੀਂ ਉੱਥੇ ਆ ਜਾਓ ਆਪਣੀ ਇੰਡਸਟਰੀ ਚੁੱਕ ਕੇ ਤੇ ਛੱਡ ਦਿਓ ਇੰਡੀਆ ਨੂੰ।
ਹੂੰ ਜੀ ਹੂੰ ਜੀ ਬਿਲਕੁਲ।
ਇਹ ਛੋਟੀ ਗੱਲ ਨਹੀਂ ਹੈਗੀ ਸੀ। ਹੁਣ ਜਿਹੜਾ ਟਰੰਪ ਹੈਗਾ, ਟਰੰਪ ਤਾਂ ਇਹ ਚਾਹ ਰਿਹਾ ਕਿ ਜਿੰਨੀ ਵਿਸ਼ਵ ਪੱਧਰ ਦੇ ਉੱਤੇ ਅਸੀਂ ਬਾਹਰੋਂ ਇੰਪੋਰਟ ਕਰ ਰਹੇ ਹਾਂ, ਉਹ ਇੰਡਸਟਰੀ ਇੱਥੇ ਲਿਆਓ, ਵੈਕਸੀਨੇਸ਼ਨ ਦੀ ਇੰਡਸਟਰੀ, ਦਵਾਈਆਂ ਦੀ ਇੰਡਸਟਰੀ।
ਹੂੰ
ਹੁਣ ਫੈਕਟਰੀਆਂ ਲੱਗਣਗੀਆਂ ਪਿਆਰ ਨਾਲ। ਹੁਣ ਜਿਨ੍ਹਾਂ ਦਾ ਦੇਖੋ ਵਪਾਰ ਅੱਜ ਮਾਰਕੀਟ ਸੈੱਟ ਹੈ ਫਾਰਮਾਸਿਊਟੀਕਲ ਕੰਪਨੀਆਂ ਦੀ, ਅਮਰੀਕਾ ਦੀ ਮਾਰਕੀਟ ਸੈੱਟ ਹੈ, ਉਹਨਾਂ ਨੂੰ ਪਤਾ ਕਿ ਅਸੀਂ ਇੱਥੋਂ ਰੋਜ਼ਗਾਰ ਬਹੁਤ ਕਰ ਰਹੇ ਹਾਂ ਅਮਰੀਕਾ 'ਚ ਮੈਡੀਸਨ ਸਪਲਾਈ ਕਰਕੇ।
ਹੂੰ ਜੀ ਹੂੰ
ਉਹ ਜਾਣਗੇ, ਉੱਥੇ ਜਾ ਕੇ ਸ਼ੁਰੂ ਕਰਨਗੇ ਕਾਰੋਬਾਰ, ਉੱਥੇ ਫੈਕਟਰੀਆਂ ਲਗਾਉਣਗੇ, ਔਰ ਇੱਦਾਂ ਦੀਆਂ ਫੈਕਟਰੀਆਂ ਜਿਨ੍ਹਾਂ 'ਚ ਪੋਲਿਊਸ਼ਨ ਨਹੀਂ ਹੈਗਾ, ਉਹਨਾਂ ਨੇ ਅਮਰੀਕਾ ਨੇ ਉਹ ਫੈਕਟਰੀਆਂ ਨੂੰ ਉੱਥੇ ਸੱਦ ਲੈਣਾ।
ਹੂੰ ਜੀ।
ਮੰਨ ਲਓ ਐਪਲ ਦੀ ਅਸੈਂਬਲਿੰਗ ਹੈ, ਮਜਬੂਰ ਕਰ ਦੇਣਾ ਉਹਨਾਂ ਨੇ ਐਪਲ ਨੂੰ ਵੀ ਚੁਤਾਲੀ ਪਰਸੈਂਟ ਅਮਰੀਕਾ ਦਾ ਐਪਲ ਹਿੰਦੁਸਤਾਨ 'ਚੋਂ ਜਾ ਰਿਹਾ ਫੋਨ।
ਹੂੰ
ਉਹਨਾਂ ਨੇ ਮਜਬੂਰ ਕਰ ਦੇਣਾ ਕਿ ਤੁਸੀਂ ਫੈਕਟਰੀ ਇੱਥੇ ਲੈ ਆਓ, ਉਹ ਅਸੈਂਬਲਡ ਹੈ, ਕੁਝ ਤਾਈਵਾਨ 'ਚ ਪ੍ਰੋਡਕਟ ਬਣਦੇ ਉਹਨਾਂ ਦੇ, ਕੁਝ ਚਾਈਨਾ 'ਚ ਲੈਂਦੇ ਆ, ਕੁਝ ਜੈਪਨੀਜ਼ ਲੈਂਦੇ ਆ, ਕਰਕੇ ਫੋਨ ਅਸੈਂਬਲ ਕਰਦੇ ਆ।
ਹੂੰ ਜੀ ਹੂੰ
ਉਹਨਾਂ ਨੇ ਕਹਿਣਾ ਸਾਰਾ ਕੁਝ ਆਪਣਾ ਤਾਮ ਜਾਮ ਡੰਡਾ ਡੋਰੀ ਚੱਕ ਕੇ ਇੱਥੇ ਅਮਰੀਕਾ 'ਚ ਆ ਜਾਓ, ਇੱਥੇ ਲਗਾਓ।
ਜੀ।
ਸੋ ਜਿਹੜਾ ਟਰੰਪ ਹੈ ਉਹ ਇੱਕ ਨਵੀਂ ਤਰ੍ਹਾਂ ਦੀ ਰਾਜਨੀਤੀ ਕਰ ਰਿਹਾ, ਟ੍ਰੇਡ ਵਾਰ ਪੂਰੇ ਵਿਸ਼ਵ ਦੇ ਵਿੱਚ ਸ਼ੁਰੂ ਕਰਾ ਦਿੱਤੀ ਉਹਨੇ, ਔਰ ਇਹਦੇ ਨਾਲ ਹਿੰਦੁਸਤਾਨ ਚਾਰੋਂ ਪਾਸੇ ਘਿਰ ਗਿਆ।
ਹੂੰ ਜੀ
ਇੱਕ ਪਾਸੇ ਹਿੰਦੁਸਤਾਨ ਨੂੰ ਚਾਈਨਾ ਮਾਰ ਰਿਹਾ, ਦੂਜੇ ਪਾਸੇ ਹੁਣ ਅਮਰੀਕਾ ਨੇ ਵੀ ਮਾਰਨਾ ਸ਼ੁਰੂ ਕਰ ਦਿੱਤਾ, ਔਰ ਇਹ ਹਿੰਦੁਸਤਾਨ ਲਈ ਅੱਗੋਂ ਖਤਰੇ ਦੀ ਘੰਟੀ ਹੈ।
ਹੂੰ ਬਿਲਕੁਲ। ਹੂੰ
ਜਿਹਨੂੰ ਅਮਰੀਕਾ ਨੂੰ ਅਸੀਂ ਆਪਣਾ ਦੋਸਤ ਸਮਝਦੇ ਸੀ, ਜਿਹਨੂੰ ਅਸੀਂ ਲਾਗੇ ਦਾ ਸਮਝਦੇ ਸੀ, ਉਹ ਅਮਰੀਕਾ ਹੁਣ ਹਿੰਦੁਸਤਾਨ ਨੂੰ ਜਿਹੜਾ ਉਹ ਅੱਖਾਂ ਕੱਢਣ ਲੱਗ ਪਿਆ।
ਜੀ ਬਿਲਕੁਲ ਸਰ। ਸੋ ਹੋਰ ਵੀ ਖਬਰਾਂ ਤੇ ਗੱਲਬਾਤ ਕਰਾਂਗੇ, ਲੇਕਿਨ ਹੁਣ ਵਕਤ ਇੱਕ ਛੋਟੀ ਜਿਹੀ ਬ੍ਰੇਕ ਦਾ। ਮਿਲਦੇ ਹਾਂ ਬ੍ਰੇਕ ਤੋਂ ਬਾਅਦ।